ਗੱਠਾਂ ਬਣਵਾਓ, ਗੱਠਾਂ ਬਣਵਾਓ।
ਮਾਲਕੋ ਚੱਲੋ।
ਤਮਾਸ਼ਾ ਬਣਾਇਆ ਮਸ਼ੀਨਾਂ ਬਣਾਓ, ਅਸੀਂ ਹੁਣੇ ਗੱਠਾਂ ਬਣਵਾਉਣੇ।
ਸਾਡੀ ਅਸੀਂ ਹੁਣੇ ਚਕਾਉਣੇ ਆ, ਤੁਸੀਂ ਆਇਓ ਨਾਲ, ਹੁਣੇ ਆਇਓ।
ਹੁਣੇ ਮੌਕੇ ਤੇ ਬਣਾਓ।
ਲਾ ਲਾਈ।
ਭੇਜਾ ਸੀ ਸਾਡੇ ਨਾਲ।
ਆਹ ਦੇਖ ਲਓ ਦੋਸਤੋ, ਆਹ ਜਿਹੜਾ ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚਿਆ ਹੋਇਆ ਅੱਜ, ਇਹ ਜਿਹੜਾ ਪਰਾਲੀਆਂ ਦੇ ਪਰਚੇ ਕਰਨ ਵਾਸਤੇ ਇਹ ਸਾਡੇ ਜਿਹੜੇ ਜਨਾਬ ਜੀ ਇੱਥੇ ਮੁਲਾਜ਼ਮ ਸਾਹਿਬ ਇਹ ਪਹੁੰਚੇ ਨੇ ਇੱਥੇ ਅੱਜ, ਜਿਹੜੇ ਜਿਸ ਟਾਈਮ ਕਣਕਾਂ ਨੂੰ ਜਿਸ ਟਾਈਮ ਕਣਕਾਂ ਨੂੰ ਸਾਡੇ ਨੂੰ ਅੱਗ ਲੱਗਦੀ ਏ, ਉਸ ਟਾਈਮ ਜਿਹੜੀਆਂ ਲੋਕੇਸ਼ਨਾਂ ਨੇ ਤੁਹਾਡੇ ਕੋਲ ਕਿਉਂ ਨਹੀਂ ਪਹੁੰਚਦੀਆਂ?
ਸਰਦਾਰ ਜੀ, ਤੁਸੀਂ ਸਾਡੇ ਨਾਲ ਚੱਲੋ ਮਾੜਾ, ਸਾਨੂੰ ਦੱਸੋ ਤੁਸੀਂ ਵੱਲ ਕਿਵੇਂ ਬੰਦੋਂ ਦਾ ਹੱਲ ਲਗਾਏ। ਅਸੀਂ ਫਿਰ ਵੀ ਅਗਲਾ ਕਹਿੰਦਾ ਨਾ ਕੋਈ ਲੈਂਦਾ ਨਹੀਂ ਗੱਠਾਂ।
ਮੇਰੇ ਜਨਾਬ ਜੀ, ਤੁਸੀਂ ਇਹ ਮੈਨੂੰ ਦੱਸੋ, ਜਿਸ ਟਾਈਮ ਸਾਡੇ ਖੇਤਾਂ ਦੇ ਵਿੱਚ ਕਣਕਾਂ ਨੂੰ ਅੱਗ ਲੱਗੀ, ਦਰਿਆ ਹੜ੍ਹ ਆਏ, ਜਿਹੜੇ ਹੜ੍ਹ ਆਏ ਉਸ ਟਾਈਮ ਤੁਸੀਂ ਕਿੱਥੇ ਸੀ?
ਜੋ ਸਾਨੂੰ ਕਾਰਵਾਈ ਕਰਨ ਨੂੰ ਕਿਹਾ ਉਹ
ਸਾਡੇ ਕਿਸਾਨਾਂ ਨੇ ਸਾਡੇ ਕਿਸਾਨਾਂ ਨੇ ਜੋ ਕਿਸਾਨਾਂ ਦੀ ਹੈਲਪ ਕੀਤੀ, ਚਾਲੀ ਚਾਲੀ ਮਣ ਸਾਡਾ ਝਾੜ ਨਿਕਲਦਾ ਕਣਕ ਦਾ, ਉਸ ਟਾਈਮ ਤੁਹਾਡੀਆਂ ਲੋਕੇਸ਼ਨਾਂ ਕਿੱਥੇ ਸੀ? ਅੱਜ ਤੁਹਾਨੂੰ ਲੋਕੇਸ਼ਨਾਂ ਦਿਸ ਗਈਆਂ। ਇਹ ਜਿਹੜੀ ਪਰਾਲੀ ਹੈ ਸਾਡੇ ਵੀਹ ਕਿੱਲੇ ਪਈ ਏ, ਸਾਡੇ ਨਾਲ ਲੱਗੋ ਉੱਥੇ, ਹੁਣੇ ਸਾਡਾ ਹੱਲ ਕਰਾਓ, ਅਸੀਂ ਕਣਕ ਬੀਜਣੀ ਹੈ।
ਸਾਨੂੰ ਮਸ਼ੀਨਰੀ ਮੁਹੱਈਆ ਕਰਾਓ ਨਾ ਤੁਸੀਂ, ਤੇ ਅਸੀਂ ਨਹੀਂ ਦਮ ਲਾਉਂਦੇ ਅੱਗ।
ਸਾਡੀ ਜਿਹੜੀ ਕਣਕ ਆ ਲੇਟ ਹੋ ਰਹੀ ਹੈ, ਹੁਣੇ ਫੋਨ ਲਾਓ ਐਸਡੀਐਮ ਸਾਹਿਬ ਨੂੰ, ਅਸੀਂ ਨਹੀਂ ਜਾਣਦਾ ਤੁਹਾਨੂੰ। ਇੱਥੇ ਆਓ, ਸਾਡੇ ਨਾਲ ਪਰਾਲੀ ਇਕੱਠੀ ਕਰਾਓ, ਭਾਵੇਂ ਗੱਠ ਵਾਲੀ ਮਸ਼ੀਨ ਮੰਗਵਾਓ, ਸਾਡਾ ਹੱਲ ਕਰੋ, ਸਾਡੀ ਕਣਕ ਲੇਟ ਹੋ ਰਹੀ ਹੈ, ਨਹੀਂ ਤਾਂ ਅਸੀਂ ਅੱਗ ਹੀ ਲਾਵਾਂਗੇ।
ਮੱਕਣ ਉੱਡਦਾ ਪਿਆ ਗੱਠਾਂ ਗੱਠਾਂ ਚੱਕ ਕੇ ਨਹੀਂ ਰਾਜੀ,
ਇਹ ਇਸ ਦਾ ਕੋਈ ਹੱਲ ਨਹੀਂ ਹੈਗਾ ਇਸ ਤੋਂ ਇਲਾਵਾ।
ਗੱਠਾਂ ਵਾਲੇ ਗੱਠਾਂ ਚੱਕ ਕੇ ਨਹੀਂ ਰਾਜੀ, ਕਹਿੰਦੇ ਨੇ ਹਜ਼ਾਰ ਰੁਪਏ ਕਿੱਲਾ ਦਿਓ।
ਬੁਲਾਓ ਜੀ। ਹਾਂਜੀ ਜਨਾਬ ਜੀ, ਦੱਸੋ ਤੁਸੀਂ, ਤੁਸੀਂ ਨਾਲ ਆਏ ਹੋ ਜਿਸ ਟਾਈਮ। ਨਹੀਂ ਜੀ, ਜਨਾਬ ਜੀ, ਤੁਸੀਂ ਇੱਥੇ ਨਾਲ ਆਏ ਹੋ, ਲੋਕੇਸ਼ਨ ਜਿਹੜੀ ਤੁਹਾਨੂੰ ਦੱਸੀ ਏ ਤੁਸੀਂ, ਇਹ ਸਾਡੀ ਜਿਹੜੀ ਵੀਹ ਕਿੱਲੇ ਜੇ ਝੋਨ ਕਣਕ ਜਿਹੜਾ ਝੋਨਾ ਸਾਡਾ ਵੱਢਿਆ ਪਿਆ ਜਿਹੜਾ ਸਾਡਾ, ਤੁਸੀਂ ਬੁਲਾਓ, ਤੁਸੀਂ ਆਪਣੇ ਸਾਹਿਬ ਨੂੰ ਵੀ ਬੁਲਾਓ ਨਾਲ, ਸਾਡਾ ਹੱਲ ਕਰਾਓ ਹੁਣੇ।
ਵੀ ਨਾਲ ਬੈਠਦੀਆਂ ਪਈਆਂ ਨੇ।
ਸਾਡੀ ਜਿਹੜੀ ਕਣਕ ਹੈ ਜਿਹੜੀ ਲੇਟ ਹੋ ਰਹੀ ਹੈ, ਤੁਹਾਨੂੰ ਲੋਕੇਸ਼ਨ ਅੱਜ ਦਿਸ ਰਹੀਆਂ ਨੇ, ਇਹ ਤੁਹਾਨੂੰ ਲੋਕੇਸ਼ਨ ਦਿਸ ਗਈ। ਜਿਸ ਟਾਈਮ ਜਿਹੜੀ ਕਣਕ ਨੂੰ ਅੱਗ ਲੱਗਦੀ ਹੈ ਉਸ ਟਾਈਮ ਲੋਕੇਸ਼ਨ ਕਿਉਂ ਨਹੀਂ ਦਿਸਦੀ? ਮੁਆਵਜ਼ਾ ਕਿਉਂ ਨਹੀਂ ਦਿੱਤਾ ਜਾਂਦਾ ਕਿਸਾਨਾਂ ਨੂੰ? ਜਿਹੜੇ ਉਹ ਜਾ ਕੇ ਉੱਥੇ ਪਟਵਾਰੀ ਦਫ਼ਤਰਾਂ 'ਚ ਪੰਜ ਪੰਜ ਹਜ਼ਾਰ ਰਿਸ਼ਵਤਾਂ ਦੇ ਕੇ ਜਿਹੜਾ ਉਹਨਾਂ ਨੂੰ ਮੁਆਵਜ਼ਾ ਫਿਰ ਵੀ ਨਹੀਂ ਮਿਲਦਾ, ਤੇ ਅੱਜ ਤੁਸੀਂ ਆ ਗਏ ਉੱਥੇ ਲੋਕੇਸ਼ਨਾਂ ਤੁਹਾਨੂੰ ਦਿਸ ਗਈਆਂ ਨੇ।
ਉਧਰ ਯਾਰ ਰਣਜੀਤ ਵਾਲੇ ਵੀ, ਉਹ ਬਿਜਲੀ ਵਾਲੇ ਵਾਲੇ ਜਿਹਨਾਂ ਲੋਕੇਸ਼ਨ ਚੱਕੀ, ਇਹਨਾਂ ਨੂੰ ਪਾਈ ਉਹਦੀ ਵੀਡੀਓ ਬਣਾ ਪਹਿਲਾਂ, ਇਹਨਾਂ ਨੂੰ ਪੁੱਛ।
ਹਾਂ ਬਈ, ਤੁਹਾਨੂੰ ਆ ਲੋਕੇਸ਼ਨ ਅੱਜ ਤੁਸੀਂ ਚੱਕ ਲਈ ਹੈ। ਜਦੋਂ ਸਾਡੇ ਖੇਤ ਦੇ ਵਿੱਚ ਕਿਧਰੇ ਅੱਗ ਲੱਗਦੀ ਕਣਕ ਦੀ ਕਿਸਾਨ ਦੀ, ਉਸ ਟਾਈਮ ਹੈ।
ਮੇਰੀ ਤਾਂ ਗਲਤੀ ਹੈ ਨਹੀਂ, ਮੇਰੇ ਫਲੀਆਂ ਲੱਗੀਆਂ ਬੰਦੇ ਲੱਗੇਗੀ ਇਹ ਲੱਗੀ।
ਹਾਂਜੀ, ਲੋਕੇਸ਼ਨ ਤੁਸੀਂ ਚੱਕੀ ਹੈ ਤੁਹਾਡੀ
ਨਹੀਂ, ਅਸੀਂ ਕੌਣ ਚੱਕਰ ਨਾਲ ਚ ਲੱਗੇ ਜਾਂਦਾ, ਸੈਟਲਾਈਟ ਤੇ ਆਉਂਦੀ ਹੈ।
ਸੈਟਲਾਈਟ ਦੇ ਆਂਦੀ। ਜਦੋਂ ਜਦੋਂ ਕਣਕ ਨੂੰ ਅੱਗ ਲੱਗਦੀ ਏ, ਜਦੋਂ ਦਰਿਆਵਾਂ 'ਚ ਉਧਰ ਸਾਡੇ ਖੇਤ ਡੁੱਬੇ ਕਿਸਾਨਾਂ ਦੇ, ਉਦੋਂ ਤੁਹਾਡੀ ਲੋਕੇਸ਼ਨ ਕਿੱਥੇ ਸੀ ਮੁਲਾਜ਼ਮਾਂ ਦੀਆਂ? ਦੱਸੋ ਸਾਨੂੰ, ਜਵਾਬ ਦਿਓ ਇਸ ਗੱਲ ਦਾ।
ਉਹ ਜਿਹੜੇ ਉੱਤੇ ਬੈਠੇ ਜਿਹੜੇ ਉਹਨਾਂ ਨੂੰ ਅਗਲਾ ਪਤਾ ਹੈ।
ਇਹ ਕੈਮਰਾ ਚੱਲ ਰਿਹਾ, ਉਹਨਾਂ ਨੂੰ ਬੁਲਾਓ, ਕਰੋ ਫੋਨ, ਬੁਲਾਓ ਉਹਨਾਂ ਨੂੰ।
ਅਸੀਂ ਹੁਣ ਯਾਰ ਸਾਡੇ ਨਾਲ ਅਫਸਰ ਆਏ ਸਾਡੇ ਤੇ ਜਿਹਨਾਂ ਅਫਸਰ ਆਏ ਨਾਲ ਗਏ।
ਤੁਸੀਂ ਆਏ ਉਹਨਾਂ ਦੇ ਕਹਿਣ ਤੇ, ਤੁਸੀਂ ਉਹਨਾਂ ਦੇ ਕਹਿਣ ਤੇ ਆਏ ਹੋ ਨਾ, ਬੁਲਾਓ ਉਹਨਾਂ ਨੂੰ।
ਅਸੀਂ ਜਿਨ੍ਹਾਂ ਦੇ ਕਹਿਣ ਤੇ ਆਏ ਨਾ, ਉਹ ਸਾਡੇ ਨਾਲ।
ਇਹ ਖੇਤਾਂ ਦੇ ਵਿੱਚ ਸਾਡੇ ਜਿਹੜੇ ਅਜੇ ਤੱਕ ਰਾਲੀਆ ਪਿਆ, ਇਹਦਾ ਕੌਣ ਹੱਲ ਕਰੂਗਾ?
ਉਹ ਇੱਕ ਕਿੱਲਾ
ਦੱਸੋ। ਇੱਕ ਮਸ਼ੀਨ ਸਾਡੇ ਪਿੰਡ ਦੇ ਵਿੱਚ ਹੈਗੀ, ਕਿੰਨਾ ਸੌ ਕਿੱਲਾ ਚੱਕ ਲਵੇਗੀ ਉਹ?
ਉਹਦੀ ਇੱਕ ਕਿੱਲੇ ਦੀ ਲੋਕੇਸ਼ਨ ਚੌਂਕੀ, ਬਾਕੀ ਆਸੇ ਪਾਸੇ ਸੜੇ ਦਾ ਹੁੰਦੇ।
ਮਾਰੋ ਇਹਨਾਂ ਦੇ ਛਿੱਤਰ ਭੈਣ ਚੋ ਜੱਤਾਂ ਮਾਰ ਅੱਜ ਦਾ ਕੰਗਾ ਸਾਡੀ ਰੋਦਾ ਨਹੀਂ ਹੁੰਦਾ।
ਜਨਾਬ ਜੀ, ਇੱਕ ਮਸ਼ੀਨ ਹੈ ਸਾਡੇ ਕੋਲ, ਤੁਸੀਂ ਦੱਸੋ ਵੀ ਇੱਕ ਮਸ਼ੀਨ ਜਿਹੜਾ ਸਾਡਾ ਪੰਦਰਾਂ ਸੌ ਕਿੱਲਾ ਰਕਬਾ ਹੈ ਸਾਡੇ ਇੱਥੇ, ਕੀ ਉਹ ਇੱਕ ਮਸ਼ੀਨ ਸਾਡਾ ਹੱਲ ਕਰ ਦੂਗੀ? ਗੱਠਾਂ ਚੱਕ ਦੂਗੀ ਇੱਕ ਮਸ਼ੀਨ? ਦਿਓ ਜਵਾਬ ਮੈਨੂੰ ਇਸ ਗੱਲ ਦਾ ਜੀ।
ਨਹੀਂ, ਇੱਕ ਮਸ਼ੀਨ ਤਾਂ ਕਿੱਥੋਂ ਚੱਕ ਸਕਦੀ ਹੈ?
ਤੇ ਫਿਰ ਤੁਸੀਂ ਆ ਗਏ ਲੋਕੇਸ਼ਨ ਇੱਥੇ ਪਾਲਣਾ। ਆਪਣੇ ਡੀਸੀ ਮੈਡਮ ਨੂੰ ਫੋਨ ਲਾਓ ਜੀ।
ਲੋਕੇਸ਼ਨ।
ਮੇਰੀ ਗੱਲ ਕਰਾਓ ਐਸਡੀਐਮ ਸਾਹਿਬ ਨਾਲ, ਨਹੀਂ ਤਾਂ ਮੈਂ ਜਾਣ ਨਹੀਂ ਦੇਣਾ ਡੀਸੀ ਮੈਡਮ ਨਾਲ।
ਕੋਈ ਗੱਲ ਨਹੀਂ, ਰੋਕ ਲਓ ਸਾਨੂੰ, ਚਪੇੜਾ ਮਾਰ ਲਓ ਸਾਡੇ।
ਚਪੇੜਾ ਨਹੀਂ ਮਾਰਾਂਗੇ ਜੀ।
ਮਾਰ ਲਓ।
ਤੁਸੀਂ ਸਾਡੇ ਭਰਾ ਹੋ, ਤੁਸੀਂ ਸਾਡੇ ਤੁਸੀਂ ਸਾਡੇ ਭਰਾ ਜੇ,
ਥੱਲੇ ਬਹਿ ਜਾ।
ਰੋਟੀ ਵੀ ਖਵਾਵਾਂਗੇ।
ਨਹੀਂ, ਥੱਲੇ ਬਹਿ ਜਾ।
ਤੁਸੀਂ ਸਾਡੇ ਭਰਾ ਜੇ, ਪਰ ਇਹ ਨਹੀਂ ਵੀ ਤੁਹਾਨੂੰ ਅੱਜ ਲੋਕੇਸ਼ਨ ਅੱਜ ਤੁਹਾਨੂੰ ਲੋਕੇਸ਼ਨਾਂ ਦਿਸ ਗਈਆਂ ਨੇ।
ਰੋਟੀ ਵੀ ਖਵਾਵਾਂਗੇ।
ਇਹ ਕੀ ਹੋਇਆ ਜੀ? ਤੁਸੀਂ ਮੌਕੇ ਤੇ ਮੁਲਾਜ਼ਮ ਹੋ।
ਤੁਸੀਂ ਜਾ ਕੇ ਕਹਿ ਤਾਂ ਸਕਦੇ ਹੀ ਨਾ।
ਕਹਿ, ਮੈਂ ਤਾਂ ਪਹਿਲਾਂ ਹੀ ਕਹਿਤਾ ਸੀ, ਕਹਿ ਦੂੰਗਾ ਮੈਂ, ਪਰ ਮੰਨੇ ਨਹੀਂ।
ਹੂੰ
ਹਾਂ, ਵੀ ਇਹ ਜਿਹੜਾ ਹੈਗਾ ਹੈ, ਵੀ ਇਹ ਇਹਦਾ ਹੱਲ ਦੱਸਣ।
ਤੁਸੀਂ ਮੌਕੇ ਤੇ ਮੁਲਾਜ਼ਮ ਜੇ, ਠੀਕ ਹੈ ਨਾ? ਪਰ ਇਹਦਾ ਹੱਲ ਕਰਵਾਓ। ਅੱਜ ਜਿਹੜੀ ਇੰਨੀ ਹੈਗੀ ਏ, ਅੱਗਾਂ ਤੇ ਲੱਗਣਗੀਆਂ ਜਦੋਂ ਹੱਲ ਨਾ ਹੋਵੇਗਾ ਤੇ ਅੱਗ ਕਿਉਂ ਨਾ ਲੱਗੂਗੀ?
ਧੂੰਆਂ ਹੋਇਆ ਰਿਹਾ।
ਸਰ, ਵੈਸੇ ਇਸ ਪਾਰਕ ਨਾਲ ਅੱਗੇ ਵੀ ਨਾ ਤੁਹਾਨੂੰ ਪਤਾ ਹੀ ਹੈ।
ਅਫਸਰ ਆ ਰਹੇ ਆ, ਆ ਰਹੇ, ਇੱਥੇ ਆ ਰਹੇ ਆ।